ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਠੰਡ ਥੋੜ੍ਹਾ ਬਹੁਤ ਆਪਣਾ ਰੰਗ ਦਿਖਾ ਰਹੀ ਆ ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਠੰਡ ਤੋਂ ਬਚੇ ਹੋਵੋਗੇ। ਤੇ ਨਾਲ ਹੀ ਸਾਡੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਇਹ ਹਫਤਾ ਜਿਹੜਾ ਚੱਲ ਰਿਹਾ ਵਾ ਤੇ ਉਹਨੂੰ ਅਸੀਂ ਸਿਰ ਝੁਕਾਉਂਦੇ ਹਾਂ, ਸ਼ਰਧਾਂਜਲੀ ਦਿੰਦੇ ਹਾਂ। ਤੇ ਬਹੁਤ ਦੁਖਦਾਈ ਇਤਿਹਾਸ ਸਾਡੇ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ ਤੇ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ, ਮਾਤਾ ਗੁਜਰੀ ਜੀ ਦੀਆਂ, ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨਾਂ ਦੀ ਬਦੌਲਤ ਅੱਜ ਅਸੀਂ ਇੰਨੀ ਆਜ਼ਾਦੀ ਦੇ ਨਾਲ ਇੱਥੇ ਬੈਠੇ ਹਾਂ, ਬੋਲ ਪਾ ਰਹੇ ਹਾਂ। ਸੋ ਦੇਣਾ ਨਹੀਂ ਦੇ ਸਕਦੇ ਉਹਨਾਂ ਦਾ, ਜੋ ਕੁਝ ਵੀ ਅਸੀਂ ਇਹ ਸਾਰਾ ਕੁਝ ਮਾਣ ਰਹੇ ਹਾਂ, ਸਾਰਾ ਕੁਝ ਉਹਨਾਂ ਦੀ ਬਦੌਲਤ ਆ। ਸੋ ਉਹਨਾਂ ਨੂੰ ਸਲਾਮ ਆ ਜੀ, ਸਿਰ ਝੁਕਦਾ, ਸੀਸ ਨਿਵਾਉਂਦੇ ਹਾਂ ਅਸੀਂ। ਸੋ ਅੱਗੇ ਨਵਾਂ ਸਾਲ ਵੀ ਆ ਰਿਹਾ, ਦੋ ਹਜ਼ਾਰ ਚੌਵੀ ਆ ਜਿਹੜਾ ਚੜ੍ਹਨ ਵਾਲਾ ਵਾ। ਤੇ ਬੜੇ ਲੋਕ ਨਾ, ਜੋ ਅੱਜ ਦਾ ਵਿਸ਼ਾ ਮੈਂ ਕਰਨਾ ਚਾਹੁੰਦਾ ਵਾਂ, ਲੋਕ ਟਾਰਗੇਟ ਮਿੱਥਦੇ ਨੇ ਜੀ ਹੁਣ ਨਵਾਂ ਸਾਲ ਆ ਰਿਹਾ ਤੇ ਅਸੀਂ ਜੀ ਆਹ ਕੰਮ ਕਰਾਂਗੇ, ਹੁਣ ਜਿਹੜੇ ਕੰਮ ਪਿਛਲੇ ਸਾਲ ਪੈਂਡਿੰਗ ਰਹਿ ਗਏ ਅਸੀਂ ਅਗਲੇ ਸਾਲ ਕਰ ਦੇਣੇ ਆ। ਪਰ ਆਪਾਂ ਇੱਦਾਂ ਮੌਕੇ ਕਿਉਂ ਮਨ ਘੜਤ ਬਣਾ ਲੈਂਦੇ ਹਾਂ ਵੀ ਅਸੀਂ ਉੱਥੇ ਉਸ ਮੌਕੇ 'ਤੇ ਪਹੁੰਚ ਕੇ ਕੰਮ ਕਰਾਂਗੇ। ਕਿਸੇ ਨੇ ਕੋਈ ਬਿਜ਼ਨਸ ਸਟਾਰਟ ਕਰਨਾ, ਕਿਸੇ ਨੇ ਕੋਈ ਜੋਬ ਕਰਨੀ ਆ, ਚਲੋ ਰੁਜ਼ਗਾਰ ਨੂੰ ਛੱਡੋ, ਜੇ ਕਿਸੇ ਨੇ ਉੱਦਾਂ ਵੀ ਕੋਈ ਨਵੀਂ ਸ਼ੁਰੂਆਤ ਜ਼ਿੰਦਗੀ 'ਚ ਕਰਨੀ ਆ ਤਾਂ ਆਪਾਂ ਕਿਸੇ ਮੌਕੇ 'ਤੇ ਗੱਲ ਸੁੱਟ ਦਿੰਦੇ ਹਾਂ, ਉਦੋਂ ਕਰਾਂਗੇ। ਪਰ ਕਿਉਂ? ਜਿੱਦਾਂ ਕਿਸੇ ਨੇ ਕੋਈ ਬੁਰਾਈ ਨੂੰ ਖਤਮ ਕਰਨਾ, ਕੋਈ ਨਸ਼ੇ ਕਰਦਾ ਵਾ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕਿਸੇ ਇਨਸਾਨ ਦੇ ਵਿੱਚ ਬੁਰਾਈ ਆ, ਉਹ ਪਤਾ ਕੀ ਕਹੂਗਾ, ਯਾਰ ਨਵਾਂ ਸਾਲ ਚੜ੍ਹ ਰਿਹਾ, ਹੁਣ ਮੈਂ ਇਹ ਸਾਰੀਆਂ ਬੁਰਾਈਆਂ ਜਿਹੜੀਆਂ ਅਗਲੇ ਸਾਲ ਛੱਡ ਦੇਣੀਆਂ। ਪਰ ਕਿਉਂ ਹੁਣੇ ਹੀ ਕਿਉਂ ਨਹੀਂ ਛੱਡ ਸਕਦੇ? ਕੱਲ੍ਹ 'ਤੇ ਗੱਲ ਕਿਉਂ ਪਾਉਂਦੇ ਆਪਾਂ? ਕਿਸੇ ਖਾਸ ਮੌਕੇ 'ਤੇ ਗੱਲ ਕਿਉਂ ਸੁੱਟਦੇ ਆ? ਕਿਤੇ ਨਾ ਕਿਤੇ ਨਾ ਤਕਰੀਬਨ ਇਹ ਸਾਰੇ ਬਹਾਨੇ ਹੁੰਦੇ ਨੇ, ਹੁੰਦਾ ਕੁਝ ਵੀ ਨਹੀਂ ਹੈਗਾ। ਜਿਹੜੇ ਮਤਲਬ ਇੱਦਾਂ ਕਹਿੰਦੇ ਨੇ ਉਹ ਕਰਦੇ ਨਹੀਂ ਹੁੰਦੇ। ਇਹ ਇੱਕ ਪ੍ਰੈਕਟੀਕਲ ਗੱਲ ਆ, ਗੁੱਸਾ ਨਾ ਕਰਿਓ, ਕਿਉਂਕਿ ਮੈਂ ਉਹਨਾਂ ਦੇ ਵਿੱਚੋਂ ਇੱਕ ਹਾਂ ਜਿਹਨੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਨੇ, ਕੱਲ੍ਹ 'ਤੇ ਗੱਲਾਂ ਸੁੱਟੀਆਂ ਅਤੇ ਪਤਾ ਨਹੀਂ ਕਿੰਨੇ ਕੁ ਸਾਲ ਖਰਾਬ ਕੀਤੇ ਬੁਰਾਈਆਂ ਦੇ ਵਿੱਚ। ਹਮੇਸ਼ਾ ਇਹ ਕਹਿਣਾ ਵੀ ਕੱਲ੍ਹ ਛੱਡ ਦਾਂਗੇ ਉਹ ਬੁਰਾਈ ਨੂੰ, ਜਾਂ ਨਵੇਂ ਸਾਲ 'ਤੇ ਛੱਡ ਦਾਂਗੇ, ਜਾਂ ਕੋਈ ਹੋਰ ਖਾਸ ਮੌਕਾ ਆ ਰਿਹਾ, ਦੀਵਾਲੀ ਆ ਰਹੀ ਆ, ਕੋਈ ਗੁਰਪੁਰਬ ਆ ਰਿਹਾ, ਉਦੋਂ ਉਦੋਂ ਛੱਡ ਦਾਂਗੇ। ਪਰ ਨਾ ਤਾਂ ਉਹ ਬੁਰਾਈ ਕਦੇ ਦੀਵਾਲੀ ਨੂੰ ਛੱਡੀ ਗਈ, ਨਾ ਕਿਸੇ ਨਵੇਂ ਸਾਲ ਨੂੰ, ਅਤੇ ਜਦੋਂ ਛੱਡਣੀ ਸੀ ਉਹਦੇ ਲਈ ਮੈਂ ਕੋਈ ਦਿਨ ਨਹੀਂ ਦੇਖਿਆ, ਹੈ ਨਾ। ਸੋ ਇਹੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਨਵੀਂ ਸ਼ੁਰੂਆਤ ਜਦੋਂ ਕਰਨੀ ਆ, ਉਹਦੇ ਲਈ ਖਾਸ ਮੌਕੇ ਦਾ ਇੰਤਜ਼ਾਰ ਨਾ ਕਰਿਆ ਕਰੋ। ਰੋਜ਼ ਤੁਹਾਡੀ ਇੱਕ ਨਵੀਂ ਜ਼ਿੰਦਗੀ ਆ, ਨਵਾਂ ਦਿਨ ਜਦੋਂ ਆਉਂਦਾ ਵਾ ਤੁਹਾਡੇ ਲਈ ਉਹ ਨਵਾਂ ਸਾਲ ਆ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਵਿੱਚ ਕੋਈ ਬੁਰਾਈ ਹੈਗੀ ਆ, ਕੋਈ ਚੀਜ਼ ਤੁਹਾਨੂੰ ਆਪਣੀ ਨਹੀਂ ਪਸੰਦ, ਤੁਸੀਂ ਉਹਨੂੰ ਦੂਰ ਕਰਨਾ ਚਾਹੁੰਦੇ ਹੋ, ਉਹਦੇ ਲਈ ਲੜ ਰਹੇ ਹੋ, ਜੂਝ ਰਹੇ ਹੋ, ਇਹ ਕਦੇ ਨਾ ਕਿਹੋ ਵੀ ਆਹ ਡੇਟ ਨੂੰ, ਆਹ ਦਿਨ ਨੂੰ ਮੈਂ ਛੱਡ ਦੂੰਗਾ ਜੀ। ਨਹੀਂ, ਇੱਦਾਂ ਨਹੀਂ।
ਤੇ ਜਿਹਨੇ ਛੱਡਣਾ ਨਾ, ਉਹ ਫਿਰ ਮਤਲਬ ਇੱਦਾਂ ਚੁਟਕੀ ਮਾਰੀ ਤੇ ਹੀ ਖਤਮ ਕਰ ਦਿੰਦਾ ਵੀ ਹੁਣ ਨਾ ਤੇ ਨਾ, ਠੀਕ ਆ। ਮਤਲਬ ਇਹ ਤੁਹਾਡੀ ਜਿਹੜੀ ਐਟੀਟਿਊਡ ਤੁਹਾਡਾ ਇੱਦਾਂ ਦਾ ਕੁਝ ਹੋਣਾ ਚਾਹੀਦਾ ਵਾ। ਸੋ ਇਸੇ ਵਿਸ਼ੇ ਦੇ ਨਾਲ ਇੱਕ ਵਿਸ਼ਾ ਮੈਂ ਹੋਰ ਜੋੜਨਾ ਚਾਹੁੰਦਾ ਵਾਂ। ਜਿਵੇਂ ਮੈਂ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਦੇ ਕਈ ਸਾਲ ਖਰਾਬ ਕੀਤੇ, ਖਰਾਬ ਹੀ ਕਹੂੰਗਾ ਮੈਂ, ਅਤੇ ਮੇਰੇ ਵਰਗੇ ਹੋਰ ਬਹੁਤ ਨੇ, ਬਹੁਤ ਸਾਰੀਆਂ ਕਹਾਣੀਆਂ ਇਹੋ ਜਿਹੀਆਂ ਨੇ। ਮੇਰੇ ਤਾਂ ਕੁਝ ਕੁ ਸਾਲ ਸੀ, ਕਈਆਂ ਨੇ ਆਪਣੀ ਅੱਧੀ ਤੋਂ ਜ਼ਿਆਦਾ ਜ਼ਿੰਦਗੀ ਸਪੋਇਲ ਕਰ ਲਈ ਕੁਝ ਕੁਰੀਤੀਆਂ ਦੇ ਵਿੱਚ ਪੈ ਕੇ। ਕਈ ਲੋਕ ਆਪਣੀ ਵਜ੍ਹਾ ਕਰਕੇ ਜ਼ਿੰਦਗੀ ਸਪੋਇਲ ਕਰਦੇ ਨੇ ਅਤੇ ਕਈਆਂ ਦੀ ਜ਼ਿੰਦਗੀ ਨੂੰ ਕੋਈ ਹੋਰ ਪਰਸਨ ਸਪੋਇਲ ਕਰ ਦਿੰਦਾ ਵਾ। ਇਹਦੇ ਵਿੱਚ ਲੇਡੀਜ਼ ਦੀ ਗਿਣਤੀ ਸ਼ਾਇਦ ਜ਼ਿਆਦਾ ਹੋਊਗੀ, ਜੈਂਟਸ ਵੀ ਹੋਣਗੇ, ਪਰ ਲੇਡੀਜ਼ ਦੀ ਗਿਣਤੀ ਮੇਬੀ ਜ਼ਿਆਦਾ ਹੋ ਸਕਦੀ ਆ। ਕਿਵੇਂ ਕਿ ਜਿੱਦਾਂ ਜਦੋਂ ਦਾ ਮੈਂ ਚੈਨਲ ਬਣਾਇਆ, ਕੁਝ ਇਹੋ ਜਿਹੇ ਮੈਨੂੰ ਕੇਸ ਸੁਣਨ ਨੂੰ ਮਿਲਦੇ ਨੇ, ਇਹੋ ਜਿਹੇ ਇੰਸੀਡੈਂਟ ਸਾਂਝੇ ਕਰਦੇ ਨੇ ਲੋਕ, ਖਾਸ ਤੌਰ 'ਤੇ ਜਿਹੜੀਆਂ ਲੇਡੀਜ਼ ਨੇ, ਕਿ ਕਿਵੇਂ ਉਹਨਾਂ ਨੂੰ ਕੁਝ ਗਲਤ ਲੋਕ ਟੱਕਰਨ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਰਬਾਦ ਕੀਤੀ ਗਈ। ਕਿਸੇ ਦੇ ਦਸ ਸਾਲ, ਕਿਸੇ ਦੇ ਪੰਦਰਾਂ ਸਾਲ, ਕਿਸੇ ਦੇ ਵੀਹ ਸਾਲ ਉਹਨਾਂ ਨੇ ਇੱਕ ਤਰ੍ਹਾਂ ਨਾਲ ਕੈਦ ਕੱਟੀ ਆ, ਜੇਲ੍ਹ ਕੱਟੀ ਆ, ਮਤਲਬ ਘਰ ਦੇ ਵਿੱਚ ਹੀ ਜਿਹੜੀ ਉਹਨਾਂ ਨੇ ਜੇਲ੍ਹ ਕੱਟੀ ਆ। ਇਹੋ ਜਿਹੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਨੇ। ਕਹਾਣੀਆਂ ਕਹਿਣ ਦਾ ਮਤਲਬ ਕਿ ਅਸਲ ਕਹਾਣੀਆਂ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ। ਸੋ ਜੇ ਕੋਈ ਵੀ ਇੱਦਾਂ ਦਾ ਇੰਸੀਡੈਂਟ ਹੰਢਾਉਣ ਵਾਲਾ ਮੈਨੂੰ ਦੇਖ ਰਿਹਾ ਤਾਂ ਉਹ ਇੱਕ ਗੱਲ ਸੁਣ ਲੈਣ ਕਿ ਛੱਡ ਦਿਓ ਜੋ ਵੀ ਪਾਸਟ ਹੋਇਆ। ਅੱਜ ਜੇ ਤੁਹਾਡੀ ਜ਼ਿੰਦਗੀ ਚੰਗੀ ਹੋ ਗਈ ਆ, ਤੁਸੀਂ ਉਸ ਸਿਚੁਏਸ਼ਨ ਦੇ ਵਿੱਚੋਂ ਬਾਹਰ ਆ ਚੁੱਕੇ ਹੋ, ਤਾਂ ਉਹਨੂੰ ਛੱਡ ਦਿਓ ਉੱਥੇ। ਇਹ ਨਾ ਸੋਚਿਓ ਵੀ ਮੇਰੀ ਜ਼ਿੰਦਗੀ ਜਿਹੜੀ ਛੋਟੀ ਰਹਿ ਗਈ ਹੁਣ, ਵੀ ਮੇਰੇ ਕੋਲੇ ਹੁਣ ਸਮਾਂ ਨਹੀਂ ਹੈਗਾ। ਬਹੁਤ ਸਮਾਂ ਵਾ, ਜ਼ਿੰਦਗੀ ਬਹੁਤ ਲੰਮੀ ਆ ਤੁਹਾਡੀ, ਭਾਵੇਂ ਜਿੰਨੀ ਮਰਜ਼ੀ ਉਮਰ ਹੋ ਗਈ ਹੋਵੇ, ਤੁਸੀਂ ਜਦੋਂ ਵੀ ਚਾਹੋ ਨਵੀਂ ਸ਼ੁਰੂਆਤ ਕਰ ਸਕਦੇ ਹੋ। ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਕਿਸੇ ਵੀ ਉਮਰ 'ਚ ਕਰ ਸਕਦੇ ਹੋ। ਸੋ ਜੋ ਪਿੱਛੇ ਲੰਘ ਗਿਆ, ਜੇ ਤੁਹਾਡੇ ਹੱਥ ਨਹੀਂ ਸੀ, ਉਹ ਉਹਨੂੰ ਇਹ ਸਮਝੋ ਵੀ ਪਰਮਾਤਮਾ ਦੇ ਹੱਥ ਸੀਗਾ, ਪਰਮਾਤਮਾ ਦੇ ਰੰਗ ਸੀ। ਉਹ ਆਪਣਾ ਜਿੱਦਾਂ ਆਪਾਂ ਬਾਅਦ 'ਚ ਕਹਿ ਦਿੰਦੇ ਹਾਂ ਕਿ ਕਰਮਾਂ ਦੇ ਖੇਡ ਸੀ, ਕਰਮਾਂ ਦੇ ਖੇਡ ਕਹਿ ਦਿਓ, ਉਹ ਟਾਈਮ ਆ ਜਿਹੜਾ ਉਹ ਲੰਘ ਚੁੱਕਿਆ ਵਾ। ਆਉਣ ਵਾਲੇ ਕੱਲ੍ਹ 'ਤੇ ਅਤੇ ਅੱਜ ਜੋ ਚੱਲ ਰਿਹਾ ਵਰਤਮਾਨ, ਉਹ 'ਤੇ ਧਿਆਨ ਦਿਓ, ਉਹਨੂੰ ਸੋਹਣਾ ਬਣਾਓ ਅਤੇ ਇਹ ਕੰਪਲੈਕਸ ਨਹੀਂ ਲੈ ਕੇ ਆਉਣਾ ਕਿ ਮੇਰੀ ਜ਼ਿੰਦਗੀ ਆ ਉਹ ਪਿੱਛੇ ਵੀ ਮੈਂ ਬਹੁਤ ਕੁਝ ਮਿਸ ਕਰ ਆਇਆ ਜਾਂ ਕਰ ਆਈ ਹਾਂ। ਉਹਨੂੰ ਸੋਚ ਸੋਚ ਕੇ ਆਪਣਾ ਅੱਜ ਅਤੇ ਕੱਲ੍ਹ ਖਰਾਬ ਨਾ ਕਰਿਓ ਅਤੇ ਤੁਸੀਂ ਵੀ ਕੋਈ ਮੌਕੇ ਦੀ ਤਲਾਸ਼ ਨਾ ਕਰਿਓ, ਅੱਜ ਹੀ ਹੁਣ ਹੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੋ। ਅਤੇ ਇਸ ਤੋਂ ਇਲਾਵਾ ਜਿਹੜੇ ਮੈਂ ਪਹਿਲੇ ਲੋਕਾਂ ਬਾਰੇ ਗੱਲ ਕੀਤੀ ਆ ਕਿ ਕਈ ਐਵੇਂ ਹੀ ਲੇਜ਼ੀ ਹੋਏ ਨੇ, ਹੈ ਨਾ, ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਨਹੀਂ, ਬਸ ਕੱਲ੍ਹ 'ਤੇ ਗੱਲ ਸੁੱਟਣੀ ਆ। ਸੋ ਤੁਸੀਂ ਵੀ ਥੋੜ੍ਹੇ ਸਮਝਦਾਰ ਬਣੋ। ਪਰਮਾਤਮਾ ਨੇ ਸਾਰੇ ਦਿਨ ਬਰਾਬਰ ਬਣਾਏ ਨੇ, ਹਰ ਦਿਨ ਤੁਹਾਡੇ ਲਈ ਇੱਕੋ ਜਿਹਾ ਵਾ, ਹਰ ਦਿਨ ਤੁਹਾਨੂੰ ਨਵਾਂ ਮੌਕਾ ਦਿੰਦਾ ਵਾ। ਸੋ ਨਵੀਂ ਸ਼ੁਰੂਆਤ ਕਿਸੇ ਵੀ ਕਿਸਮ ਦੀ ਕਰਨਾ ਚਾਹੁੰਦੇ ਹੋ, ਅੱਜ ਹੀ ਹੁਣ ਹੀ ਕਰੋ, ਕਿਸੇ ਨਵੇਂ ਸਾਲ ਦੀ, ਦੀਵਾਲੀ ਦੀ, ਕਿਸੇ ਵੀ ਤਿਉਹਾਰ ਦੀ ਉਡੀਕ ਨਾ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ।